ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਦਰਮਿਆਨ ਪੁਲਿਸ ਨੇ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ ਹੈ। ਤੇ ਦੱਸ ਦਈਏ ਕਿ ਸੀਆਈਏ ਸਟਾਫ ਦੇ ਵੱਲੋਂ ਇੱਕ ਵਿਅਕਤੀ ਨੂੰ ਪੰਜ ਸੌ ਗ੍ਰਾਮ ਹੈਰੋਇਨ ਸਣੇ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਅ, ਜਿਸ ਦੇ ਕੋਲੋਂ ਪੰਜ ਸੌ ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ। ਫਿਲਹਾਲ ਦੇ ਲਈ ਇਸ ਤੇ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਸੀ। ਇਸ ਬਾਬਤ ਜਾਣਕਾਰੀ ਦਿੰਦਿਆਂ ਐਸਪੀ ਇਨਵੈਸਟੀਗੇਸ਼ਨ ਜਸਮੀਤ ਸਿੰਘ ਦਾ ਇਹ ਕਹਿਣਾ ਹੈ ਕਿ ਇਹ ਵਿਅਕਤੀ ਇਸ ਨੂੰ ਸੀਆਈਏ ਦੀ ਟੀਮ ਵੱਲੋਂ ਕਾਬੂ ਕੀਤਾ ਗਿਆ, ਪੰਜ ਸੌ ਗ੍ਰਾਮ ਹੈਰੋਇਨ ਇਸ ਦੇ ਕੋਲੋਂ ਮਿਲੀ ਹੈ, ਤਾਂ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ ਕਿ ਆਖਰ ਇਹ ਕਿੱਥੋਂ ਇਹ ਨਸ਼ਾ ਲੈ ਕੇ ਆਇਆ ਸੀ, ਕਿੱਥੇ ਸਪਲਾਈ ਕਰਨੀ ਸੀ, ਕਿੰਨੇ ਸਮੇਂ ਤੋਂ ਇਹ ਕੰਮ ਕਰ ਰਿਹਾ ਸੀ। ਹੁਣ ਇਸ ਨੂੰ ਲੈ ਕੇ ਜਿਹੜੀ ਪੁੱਛਗਿੱਛ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਮਾਮਲਾ ਸੀ, ਇਹ ਕਿੱਥੋਂ ਅ, ਫੜੀ ਗਈ ਹੈ?
ਇੱਦਾਂ ਜੀ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਕੱਲ੍ਹ ਸਾਡੀ ਜਿਹੜੀ ਸੀ ਆਈ ਏ ਦੀ ਟੀਮ ਹੈਗੀ ਆ, ਉਹਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇਹਦੇ 'ਚ ਅਸੀਂ ਜਿਹੜਾ ਕਿ ਦਿਆਲਪੁਰੇ ਦੇ ਏਰੀਏ 'ਚ ਇੱਕ ਬੰਦਾ ਐਪਰੀਹੈਂਡ ਕੀਤਾ, ਲਵਪ੍ਰੀਤ ਨਾਮ ਦਾ ਵਿਅਕਤੀ ਹੈਗਾ, ਮੋਟਰਸਾਈਕਲ 'ਤੇ ਸੀ, ਜਿਸ ਨੂੰ ਫਿਰ ਜਿਸ ਤੋਂ ਸਾਨੂੰ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈਗੀ ਹੈ, ਜਿਸ ਦੇ ਚੱਲਦੇ ਅਸੀਂ ਉਹਦੇ N D P S act ਦਾ ਮੁਕੱਦਮਾ ਇਹ ਦਰਜ ਕੀਤਾ ਹੈਗਾ ਤੇ ਹੁਣ ਉਹਦੇ ਤੋਂ ਅੱਗੇ ਪੁੱਛ ਪੜਤਾਲ ਕਰ ਰਹੇ ਹਾਂ ਕਿ ਭਾਈ ਇਹ ਅੱਗੇ ਕਿੱਥੋਂ ਲੈ ਕੇ ਆਉਂਦਾ ਸੀ ਤੇ ਅੱਗੇ ਕਿੱਧਰ ਕਿੱਧਰ ਵੇਚਦਾ ਸੀ।
ਇਹਦਾ ਪੈ
ਸਰ, ਇਹ ਕਿੰਨੇ ਟਾਈਮ ਦਾ ਕਰ ਰਿਹਾ ਸੀ ਇਸ ਤਰ੍ਹਾਂ ਦਾ ਕੰਮ?
ਇਹਦੇ ਤੇ ਜੀ ਇਹ ਹੁਣ ਫੜਿਆ ਤੇ ਪਹਿਲਾਂ ਪਰਚਾ ਤੇ ਇਹਦੇ ਤੇ ਪਹਿਲਾਂ ਦਰਜ ਹੈਗਾ, ਹੁਣ ਪੁੱਛ ਪੜਤਾਲ 'ਚ ਤੇ ਜੋ ਪਤਾ ਲੱਗ ਰਿਹਾ ਕਿ ਕਾਫੀ ਲੰਬੇ ਸਮੇਂ ਤੋਂ ਇਹ ਕੰਮ ਕਰ ਰਿਹਾ ਸੀ।
ਸਰ, ਇਹ ਐਡੀ ਵੱਡੀ ਮਾਤਰਾ 'ਚ ਫੜਿਆ ਗਿਆ, ਇਹ ਕਿੱਥੇ ਸਪਲਾਈ ਕਰਨਾ ਸੀ ਇਹਨੇ, ਕਿੱਥੇ ਕਿੱਥੇ ਜਾਂਦਾ ਸੀ, ਕੋਈ ਇਸ ਤਰ੍ਹਾਂ ਦਾ ਜੀ?
ਇਹ ਜੀ ਪ੍ਰੀਲਿਮਿਨਰੀ ਜਾਣਕਾਰੀ 'ਚ ਤੇ ਹਜੇ ਤਾਈਂ ਇੰਨਾ ਕੀ ਪਤਾ ਲੱਗਾ ਕਿ ਆਸੇ-ਪਾਸੇ ਦੇ ਏਰੀਆ 'ਚ ਇਹ ਵੇਚਦਾ ਸੀ। ਬਾਕੀ ਹੁਣ ਇਹਦੀ ਰਿਮਾਂਡ ਲੈ ਕੇ ਤਫਤੀ ਤਫਸੀਲ 'ਚ ਕਰਾਂਗੇ ਜ਼ਰੂਰੀ ਤਫਤੀਸ਼, ਫਿਰ ਸਾਰੇ ਜਿਹੜੇ ਹੋਰ ਵੀ ਹੈਗੇ ਨਾਲ ਇਹਦੇ ਨਾਲ ਇਹਦੇ ਸਾਥੀ ਹੈਗੇ, ਉਹਨਾਂ ਬਾਰੇ ਪਤਾ ਲੱਗੇਗਾ।
ਸਰ, ਕੰਮ ਕੀ ਕਰਦਾ ਬੇਸਿਕਲੀ ਇਹ?
ਇਹ ਬੇਸਿਕਲੀ ਕੋਈ ਐਡਾ ਖਾਸ ਕੰਮ ਨਹੀਂ, ਵਿਹਲੜ ਹੀ ਹੈ ਜੀ।
ਤੇ ਰਹਿਣ ਵਾਲਾ ਕਿੱਥੋਂ ਦਾ ਸਰ ਇਹ?
ਇਹ ਉਸੇ ਏਰੀਏ ਦਾ ਹੀ ਜੀ, ਅਹ ਆਪਣੇ ਦਿਆਲਪੁਰੇ ਪੁਲਿਸ ਸਟੇਸ਼ਨ ਦਿਆਲਪੁਰੇ ਦੇ ਏਰੀਆ ਦਾ ਹੀ ਰਹਿਣ ਵਾਲਾ।
ਕਿੰਨੀ ਕੀਮਤ ਆ ਜ਼ਿਆਦਾਤਰ? ਇੱਕ ਅੱਧਾ ਗ੍ਰਾਮ ਦੇ ਵੀ ਦੋ ਹਜ਼ਾਰ ਰੁਪਏ ਪੈ ਜਾਂਦਾ, ਇਹਦੀ ਕਿੰਨੀ ਕੀਮਤ?
ਕੀਮਤ ਦਾ ਜੀ ਇੱਦਾਂ ਜੀ, ਇਹਦੇ ਅਹ, ਜ਼ਿਲ੍ਹੇ ਤੋਂ ਜ਼ਿਲ੍ਹੇ ਆਪਣੀ ਚੇਂਜ ਹੁੰਦੀ, ਕੀਮਤ ਬਾਰੇ ਤੇ ਆਪਾਂ ਕੀ ਕਹਿ ਸਕਦੇ ਹਾਂ, ਜਿਉਂ-ਜਿਉਂ ਅੱਗੇ ਤੁਰੀ ਜਾਂਦੀ ਸੋਰਸ ਤੋਂ ਵਧੀ ਜਾਂਦੀ ਹੈ। ਹਾਂਜੀ, ਪੰਜ ਸੌ ਗ੍ਰਾਮ ਹੈ, ਕਮਰਸ਼ੀਅਲ ਕੁਆਂਟੀਟੀ ਹੈਗੀ ਹੈ।
ਸਰ ਮਾ
ਬੰਦਾ ਜਿਹਨੂੰ ਵੀ ਕਹਿੰਦੇ ਆ ਅ, ਪਿਛਲੇ ਸਮੇਂ ਤੋਂ ਕੰਮ ਕਰ ਰਿਹਾ ਸੀ, ਜਾਣੀ ਕਿ ਸਾਡੇ ਪਰਚਾ ਕੋਈ ਨਹੀਂ ਸੀ ਹੈਗਾ ਇਹਦੇ ਤੇ, ਬਟ ਹੁਣ ਉਹਨੇ ਅਸੀਂ ਐਪਰੀਹੈਂਡ ਕਰ ਲਿਆ ਤੇ ਹੁਣ ਬਾਕੀ ਵੀ ਇਹਨੇ ਪਹਿਲਾਂ ਵੀ ਕਿਤੇ ਕਿੱਥੇ ਵੇਚੀ ਹੈ, ਕਿਹਦੇ ਕੋਲ ਲੈ ਕੇ ਆਂਦਾ, ਇਹ ਕਿਹੜੇ ਸਾਥੀ ਹੈ, ਉਹ ਅਸੀਂ ਸਾਰਾ ਹੁਣ ਪਤਾ ਕਰਾਂਗੇ।
ਸਰ, ਵੱਡੀ ਰਿਕਵਰੀ ਕੀਤੀ ਗਈ ਹੈ, ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਜੇ ਇਹ ਇਹ ਤੋਂ ਹੋਰ ਵੀ ਵੱਡੇ ਮਗਰਮੱਛ ਫੜੇ ਜਾ ਸਕਦੇ ਹੈਗੇ ਆ, ਵੀ ਕਿੱਥੋਂ ਸਪਲਾਈ ਕਰਦੇ, ਕਿੱਥੋਂ ਲੈ ਕੇ ਆਉਂਦਾ ਸੀ?
ਬਿਲਕੁਲ। ਬਿਲਕੁਲ ਬਿਲਕੁਲ ਜੀ ਬਿਲਕੁਲ, ਕਿਉਂਕਿ ਪੰਜ ਸੌ ਗ੍ਰਾਮ ਜਿਹੜੀ ਰਿਕਵਰੀ ਹੈ ਉਹ ਵੱਡੀ, ਕਾਫੀ ਵੱਡੀ ਹੈਗੀ ਹੈ ਜੀ। ਤਾਂ ਉਹ ਇਹ ਕਿੱਥੋਂ ਲੈ ਕੇ ਆਉਂਦਾ ਇਟਸੈਲਫ ਇਹ ਵੀ ਪਤਾ ਕਰਾਂਗੇ ਤੇ ਹੋਰ ਕਿਹਨਾਂ ਰਾਹੀਂ ਵੇਚਦਾ ਸੀ, ਕੀ ਕਰਦਾ ਸੀ, ਇਹ ਸਾਰਾ ਕੁਝ ਅਨਕਵਰ ਕੀਤਾ ਜਾਵੇਗਾ।
ਇਹਦੇ ਮੋਬਾਈਲ ਵਗੈਰਾ ਸਰ ਕਬਜ਼ੇ 'ਚ ਲਏ ਹੈ?
ਇਹ ਸਾਰਾ ਕੁਝ ਅਸੀਂ ਟੈਕਨੀਕਲੀ ਵੀ ਕੰਮ ਕਰਾਂਗੇ ਜੀ ਇਹਦੇ
ਸਰ, ਮਾਨਯੋਗ ਕੋਰਟ 'ਚ ਪੇਸ਼ ਕਰ ਦਿੱਤਾ ਗਿਆ ਇਹਨੂੰ?
ਤੇ। ਅੱਜ ਕਰਾਂਗੇ ਜੀ।
ਕਰਕੇ ਰਿਮਾਂਡ ਲੈ ਕੇ ਅੱਗੇ ਤਫਤੀਸ਼ ਕਰਾਂਗੇ।
ਸਰ, ਇਸ ਤਰ੍ਹਾਂ ਦੇ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਸ਼ਾ ਤਸਕਰਾਂ ਨੂੰ ਇਹ ਮੈਸੇਜ ਹੈ ਜੀ ਕਿ ਇਹ ਦੇਖੋ, ਇਹ ਇਹ ਬਿਲਕੁਲ ਗਲਤ ਕੰਮ ਹੈਗਾ, ਸਮਾਜ ਦੇ ਵਿਰੋ ਕਾਨੂੰਨ ਦੇ ਤੇ ਵਿਰੁੱਧ ਹੈਗਾ ਹੀ ਹੈ, ਸਮਾਜ ਦੇ ਵੀ ਵਿਰੁੱਧ ਹੈ। ਅਸੀਂ ਇਹਨਾਂ ਨੂੰ ਛੱਡਾਂਗੇ ਨਹੀਂ ਜੀ, ਜਿੱਥੇ ਮਰਜ਼ੀ ਭੱਜ ਲੈਣ, ਇਹਨਾਂ ਦੇ ਇਹਨਾਂ ਨੂੰ ਅਸੀਂ ਛੱਡਣਾ ਨਹੀਂ।